ਇਹ ਮੌਕ ਡਰਿਲ ਇੱਕ ਪ੍ਰੀਕਾਸ਼ਨਰੀ ਮੈਜ਼ਰ ਹੈ ਤੇ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਸ਼ਾਮੀ 6 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮੌਕ ਡਰਿਲ ਅਸੀਂ ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਏਰੀਆ ਦੇ ਵਿੱਚ ਕਰਾਂਗੇ। ਉਹਦੇ ਬਾਅਦ ਸਾਡੀ ਮੌਕ ਡਰਿਲ ਜਿਹੜੀ ਬਲੈਕਆਊਟ ਦੀ ਹੈ, ਉਹ ਰਾਤ ਨੂੰ 8 ਤੋਂ 8:30 ਵਜੇ ਤੱਕ ਰਹੇਗੀ। ਔਰ ਇਸ ਬਲੈਕਆਊਟ ਮੌਕ ਡਰਿਲ ਦੇ ਦੌਰਾਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਇਹ ਬਲੈਕਆਊਟ ਹੁੰਦਾ ਹੈ ਤਾਂ ਤੁਸੀਂ ਇਹਨੂੰ ਬਿਲਕੁਲ ਪ੍ਰੋਪਰਲੀ ਫੋਲੋ ਕਰਨਾ ਹੈ ਔਰ ਆਪਣੇ ਘਰ ਦੇ ਵਿੱਚ ਸਾਰੀਆਂ ਲਾਈਟਾਂ ਆਫ ਕਰ ਦੇਣੀਆਂ ਹੈ ਔਰ ਇਨਵਰਟਰ ਤੇ ਅਗਰ ਫੈਨ ਚੱਲ ਰਿਹਾ ਤਾਂ ਫੈਨ ਚੱਲ ਸਕਦਾ ਹੈ ਔਰ ਆਪਣੇ ਸੇਫ ਰੂਮ ਦੇ ਵਿੱਚ ਚਲੇ ਜਾਣਾ। ਸੇਫ ਰੂਮ ਤੁਹਾਡੇ ਘਰ ਦੇ ਵਿੱਚ ਉਹ ਕਮਰਾ ਹੈ ਜਿਹਦੇ 'ਚ ਸ਼ੀਸ਼ੇ ਘੱਟ ਤੋਂ ਘੱਟ ਨੇ ਔਰ ਜਿਹੜਾ ਕਿ ਗਰਾਊਂਡ ਫਲੋਰ ਦੇ ਉੱਤੇ ਹੈ। ਉਸ ਕਮਰੇ ਦੇ ਵਿੱਚ ਵਾਲ ਦੇ ਨਾਲ ਨਾ ਲੱਗਦੇ ਹੋਏ ਤੁਸੀਂ ਸੈਂਟਰਲੀ ਵਾਲ ਤੋਂ ਦੂਰ ਸੈਂਟਰ ਦੇ ਵਿੱਚ ਬੈਠ ਜਾਣਾ ਹੈ। ਉਹਦੇ ਵਿੱਚ ਤੁਸੀਂ ਆਪਣੇ ਖਾਣ ਪੀਣ ਦਾ ਸਮਾਨ ਰੱਖ ਸਕਦੇ ਹੋ ਰੂਮ ਦੇ ਅੰਦਰ ਔਰ ਆਰਾਮ ਨਾਲ ਸ਼ਾਂਤੀ ਨਾਲ ਬੈਠ ਜਾਣਾ ਹੈ। ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। It is just a precautionary measure ਔਰ ਇੱਕ ਮੌਕ ਡਰਿਲ ਹੈ। ਬਿਲਕੁਲ ਵੀ ਤੁਸੀਂ ਛੱਤ ਦੇ ਉੱਤੇ ਨਹੀਂ ਜਾਣਾ, ਗਲੀ ਦੇ ਵਿੱਚ ਨਹੀਂ ਜਾਣਾ, ਬਾਹਰ ਬਿਲਕੁਲ ਵੀ ਨਹੀਂ ਜਾਣਾ। ਜੇਕਰ ਤੁਸੀਂ ਉਸ ਵੇਲੇ ਗੱਡੀ ਚਲਾ ਰਹੇ ਹੋ ਤਾਂ ਉਸ ਸਮੇਂ ਗੱਡੀ ਦੀ ਹੈਡਲਾਈਟ ਆਫ ਕਰਦੇ ਹੋਏ ਗੱਡੀ ਨੂੰ ਆਪਣੇ ਰੋਡ ਦੀ ਸਾਈਡ ਦੇ ਉੱਤੇ ਲਗਾ ਦੇਣਾ ਹੈ ਔਰ ਉਹ ਜਿੰਨੀ ਦੇਰ ਤੱਕ ਬਲੈਕ ਆਊਟ ਰਹਿੰਦਾ ਹੈ 8:30 ਵਜੇ ਤੱਕ, ਤੁਸੀਂ ਗੱਡੀ ਦੀ ਹੈਡਲਾਈਟ ਔਨ ਕਰਕੇ ਗੱਡੀ ਨਹੀਂ ਚਲਾਉਣੀ ਹੈ।
ਸਾਨੂੰ ਭਾਰਤ ਸਰਕਾਰ ਅਤੇ Punjab ਸਰਕਾਰ ਸਿਵਲ ਡਿਫੈਂਸ ਹੈੱਡਕੁਆਰਟਰ ਵੱਲੋਂ ਪ੍ਰਾਪਤ ਨਿਰਦੇਸ਼ਾਂ ਅਨੁਸਾਰ ਅਸੀਂ 31 ਮਈ 2025 ਨੂੰ ਇੱਕ ਹੋਰ ਮੌਕ ਡਰਿਲ ਐਕਸਰਸਾਈਜ਼ ਸਾਡੇ ਦੇਸ਼, ਸੂਬੇ ਔਰ ਸ਼ਹਿਰ ਦੀ ਸੁਰੱਖਿਆ ਲਈ, ਸਾਡੇ ਲੋਕਾਂ ਦੀ ਸੁਰੱਖਿਆ ਲਈ, ਸਿਵਲ ਡਿਫੈਂਸ ਦੀ ਤਿਆਰੀ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਹੋਰ ਮੌਕ ਡਰਿਲ ਕਰਾਉਣ ਜਾ ਰਹੇ ਹਾਂ ਕਿ ਇੱਕ ਸਿਰਫ ਮੌਕ ਡਰਿਲ ਦੀ ਐਕਸਰਸਾਈਜ਼ ਹੈ। ਕੋਈ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਨਾ ਫੈਲਾਈਆਂ ਜਾਣ, ਨਾ ਸਮਝੀਆਂ ਜਾਣ ਕਿ ਸ਼ਾਮ ਦੇ 8 ਵਜੇ ਅਸੀਂ ਇੱਕ ਬਲੈਕਆਊਟ ਕਰਾਂਗੇ। ਬਲੈਕਆਊਟ ਤੋਂ 2 ਮਿੰਟ ਪਹਿਲਾਂ ਤੁਹਾਨੂੰ ਇੱਕ ਸਾਇਰਨ ਦੀ ਆਵਾਜ਼ ਸੁਣਾਈ ਦੇਵੇਗੀ ਔਰ ਉਸ ਤੋਂ ਬਾਅਦ ਠੀਕ 8 ਵਜੇ ਸ਼ਾਮ ਨੂੰ ਇਹ ਜਿਹੜਾ ਬਲੈਕਆਊਟ ਹੈ, ਉਹਨੂੰ ਪੂਰੀ ਤਰ੍ਹਾਂ ਨਾਲ ਸੁਨਿਸ਼ਚਿਤ ਕੀਤਾ ਜਾਵੇ। ਅਸੀਂ ਬਿਜਲੀ ਦੀ ਸਪਲਾਈ ਠੀਕ 15 ਮਿੰਟ ਲਈ 8 ਵਜੇ ਸ਼ਾਮ ਨੂੰ ਸ਼ੁਰੂ ਕਰਕੇ 8:15 ਤੱਕ ਅਸੀਂ ਬਿਜਲੀ ਦੀ ਸਪਲਾਈ ਬੰਦ ਕਰਾਂਗੇ। ਉਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ, ਪੁਰਜ਼ੋਰ ਬੇਨਤੀ ਕਰਦੀ ਹਾਂ ਕਿ ਜਿਵੇਂ ਤੁਸੀਂ ਪਹਿਲਾਂ ਕਰਦੇ ਆਏ ਹੋ, ਆਪਦੇ ਪਾਵਰ ਬੈਕਅਪਸ ਜਿਵੇਂ ਕਿ ਇਨਵਰਟਰ, ਸੋਲਰ ਲਾਈਟਾਂ ਆਦਿ ਦਾ ਉਪਯੋਗ ਨਾ ਕੀਤਾ ਜਾਵੇ ਤਾਂ ਕਿ ਬਲੈਕਆਊਟ ਦੀ ਜਿਹੜੀ ਕਾਰਵਾਈ ਹੈ, ਉਹ ਪੂਰੀ ਤਰ੍ਹਾਂ ਨਾਲ ਮੁਕੰਮਲ ਕੀਤੀ ਜਾ ਸਕੇ।